D11 news Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਦੁਗਾਲ। ਇਸ ਟਾਈਮ ਅਸੀਂ ਪਹੁੰਚੇ ਹਾਂ ਹਲਕਾ ਸ਼ੁਤਰਾਣਾ ਦੇ ਕਸਬਾ ਘੱਗੇ ਦੇ ਵਿੱਚ, ਜਿੱਥੇ
ਫਸਟ ਇੰਸਟੀਚਿਊਟ ਹੈ ਆਪਣਾ ਘੱਗੇ ਦਾ ਲਾ ਲਓ, ਠੀਕ ਹੈ ਨਾ?
ਹਾਂ।
EMERALD ਇੰਸਟੀਚਿਊਟ ਆਫ ਇਮੀਗ੍ਰੇਸ਼ਨ ਖੁੱਲ੍ਹੀ ਹੈ, ਜਿਸ ਦੇ ਵਿੱਚ ਜੇ ਚੰਡੀਗੜ੍ਹ ਤੋਂ ਜੋ ਸਾਨੂੰ ਕੰਮ ਕਰਾਉਣੇ ਪੈਂਦੇ ਸੀ, ਉਹ ਇੱਥੇ ਸਾਨੂੰ ਸਰਵਿਸ ਜਿਹੜੀ ਹੈ ਅਮੈਰੀਕਾ ਅਤੇ ਕੈਨੇਡਾ ਦੇ ਵੀਜ਼ਿਆਂ ਲਈ ਸਾਨੂੰ ਇੱਥੇ ਸਰਵਿਸ ਮਿਲੇਗੀ ਘੱਗੇ ਦੇ ਵਿੱਚੋਂ। ਗੱਲ ਕਰਦੇ ਹਾਂ, ਇੱਥੇ ਬੈਠੇ ਨੇ ਜੋ ਇੱਥੇ ਦੇ ਮੇਨ ਓਨਰ ਨੇ ਰਮਨੀਤ ਸਿੰਘ ਜੀ ਸੇਖੋਂ, ਇਹਨਾਂ ਨਾਲ ਗੱਲ ਕਰਾਂਗੇ ਜੀ। ਸਰ, ਤੁਸੀਂ ਕਿਹੜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਇੱਥੇ ਇੰਸਟੀਚਿਊਟ ਖੋਲ੍ਹਿਆ ਜੀ, ਬਹੁਤ ਖੁਸ਼ੀ ਦੀ ਗੱਲ ਹੈ।
ਹਾਂਜੀ।
ਤੁਸੀਂ ਕਿਹੜੇ ਕਿਹੜੇ ਦੇਸ਼ਾਂ ਦੀ ਸਰਵਿਸਿਜ਼ ਦਿਓਗੇ?
ਦੇਖੋ ਜੀ, ਅਸੀਂ ਫਿਲਹਾਲ ਅਮਰੀਕਾ ਔਰ ਕੈਨੇਡਾ ਦੀ ਸਰਵਿਸਿਜ਼ ਦੇ ਰਹੇ ਹਾਂ ਇੱਥੇ, visitor visa, study visa and tourist visa. Canada ਦਾ ਅਸੀਂ ਸਟਾਰਟਅਪ ਵੀਜ਼ਾ ਵੀ ਕੀਤਾ ਹੋਇਆ ਸ਼ੁਰੂ। ਜੇਕਰ ਕੋਈ ਆਉਂਦਾ ਸਟਾਰਟਅਪ ਵੀਜ਼ਾ ਲਈ, ਜਿਹਦੇ ਕਿ ਕੰਡੀਸ਼ਨਸ ਹੈਗੀਆਂ ਨੇ, ਉਹ ਕੰਡੀਸ਼ਨ ਨੂੰ ਪੂਰਾ ਕਰਦਾ, ਤਾਂ ਅਸੀਂ ਉਹਦਾ ਸਟਾਰਟਅਪ ਵੀਜ਼ਾ ਦੇ ਵਿੱਚ ਵੀ ਅਸੀਂ ਲਗਾ
ਠੀਕ ਹੈ ਜੀ। ਅਤੇ ਅਮੈਰੀਕਾ ਦਾ ਤੁਸੀਂ ਕਿਹੜਾ ਕਿਹੜਾ ਵੀਜ਼ਾ ਦਿੰਦੇ ਹੋ ਜੀ?
ਅਮਰੀਕਾ ਦਾ ਅਸੀਂ ਟੂਰਿਸਟ ਵੀਜ਼ਾ, ਸਟੱਡੀ ਵੀਜ਼ਾ ਔਰ ਵਿਜ਼ਟਰ ਵੀਜ਼ਾ ਕਰਦੇ ਹਾਂ, F1 ਔਰ B1 and B2।
ਠੀਕ ਹੈ ਜੀ। ਅਤੇ ਤੁਹਾਡਾ ਤੁਸੀਂ ਜਿਹੜੀ ਸਰਵਿਸ ਹੈ, ਇਹ ਕਿੰਨੀ ਕੁ ਕੋਸਟਲੀ ਹੈ ਜਾਂ ਕਿੰਨੀ ਕੁ ਮਹਿੰਗੀ ਹੈ, ਕੀ ਲੈਂਦੇ ਹੋ ਜੀ?
ਦੇਖੋ ਜੀ, ਅਸੀਂ ਸਿਰਫ ਜੋ ਵੀ ਐਮਬੈਸੀ ਫੀਸ ਹੁੰਦੀ ਹੈ ਕੈਨੇਡਾ ਔਰ ਅਮਰੀਕਾ ਦੀ, ਉਹ ਪਹਿਲਾਂ ਸਟੈਪ ਬਾਏ ਸਟੈਪ ਬੈਨੀਫਿਸ਼ਰੀਜ਼ ਤੋਂ ਅਸੀਂ ਲੈਂਦੇ ਹਾਂ। ਉਹ ਕੋਈ ਇਕੱਠਾ ਨਹੀਂ ਲੈਂਦੇ ਅਸੀਂ। ਜਿਵੇਂ ਹੀ ਐਮਬੈਸੀ ਡਿਮਾਂਡ ਕਰਦੀ ਹੈ, ਐਮਬੈਸੀ ਦੇ ਵਿੱਚ ਫਾਈਲਿੰਗ ਹੁੰਦੀ ਹੈ, ਐਮਬੈਸੀ ਫੀਸ ਭਰਨੀ ਹੁੰਦੀ ਹੈ, ਉਦੋਂ ਐਮਬੈਸੀ ਫੀਸ ਜਾਏਗੀ। ਫਿਰ ਸਰਵਿਸ ਫੀਸ ਹੁੰਦੀ ਹੈ ਅਮਰੀਕਾ ਦੀ, ਫਿਰ ਉਦੋਂ ਸਰਵਿਸ ਫੀਸ ਜਾਏਗੀ। ਫਿਰ ਐਟ the last college ਦੀ ਜੋ ਫੀਸ ਹੁੰਦੀ ਹੈ ਆਫਟਰ ਵੀਜ਼ਾ, ਜੋ ਕਿ ਬਹੁਤ ਹੀ ਸੁੱਖ ਦੀ ਗੱਲ ਹੈ। ਉਸ ਤੋਂ ਬਾਅਦ ਸਾਡੀ ਖੁਦ ਦੀ ਸਰਵਿਸ ਫੀਸ ਹੈ, ਜੋ ਕਿ ਬਹੁਤ ਹੀ ਥੋੜ੍ਹੀ ਹੈ ਮਹਿਜ਼, ਉਹ ਅਸੀਂ ਚਾਰਜ ਕਰਦੇ
ਤਕਰੀਬਨ ਜੀ, ਜਿਸ ਤਰ੍ਹਾਂ ਕਿ ਕੈਨੇਡਾ ਦੀ ਲਾਉਣੀ ਹੈ ਤਾਂ ਉਹ ਕਿੰਨੀ ਕੁ ਤਕਰੀਬਨ ਫੀਸ ਤੁਹਾਡੀ ਜੀ?
ਹਾਂ। ਕੈਨੇਡਾ ਦੀ ਜਿਹੜੀ ਹੈ ਕਾਲਜ ਦੀ ਔਰ ਐਮਬੈਸੀ ਫੀਸ ਲਾ ਕੇ ਔਰ GIC ਦੀ ਫੀਸ ਲਾ ਕੇ, ਜੋ ਕਿ ਉੱਧਰਲੇ ਅਕਾਊਂਟ ਦੇ ਵਿੱਚ ਸਾਨੂੰ ਪਾਉਣੇ ਪੈਂਦੇ ਆ, ਉਹ 29 ਕੁ ਲੱਖ ਰੁਪਇਆ ਹੋ ਜਾਂਦਾ ਟੋਟਲ ਬੱਚੇ ਦਾ, ਵਿੱਚ ਹੀ ਕਾਲਜ ਦੀ ਫੀਸ ਲਾ ਕੇ।
ਠੀਕ। ਠੀਕ ਹੈ ਜੀ।
ਐਂਡ ਸਾਡਾ ਮਹਿਜ਼ 30 ਤੋਂ 50 ਹਜ਼ਾਰ ਰੁਪਇਆ ਸਾਡੀ ਸਰਵਿਸ ਕਾਸਟ ਹੈ।
ਤੁਹਾਡੀ ਟੋਟਲ ਜਿਹੜੀ ਤੁਹਾਡੀ ਸੇਵਾ ਉਹ 30 ਤੋਂ 50 ਹਜ਼ਾਰ ਦੀ ਹੈ ਜੀ?
ਹਾਂਜੀ, ਉਹ ਲਾਸਟ ਦੇ ਵਿੱਚ ਹੈ, ਜਦੋਂ ਪ੍ਰੋਪਰ ਅਸੀਂ ਕੰਮ ਕਰਾ ਕੇ ਦਿੰਦੇ After visa.
ਹਾਂਜੀ, ਆਫਟਰ ਵੀਜ਼ਾ ਜੀ। ਠੀਕ ਹੈ ਜੀ।
ਬਿਲਕੁਲ।
ਅਤੇ ਤੁਹਾਡੀ ਫਰਮ ਦੇ ਲਾਇਸੈਂਸ ਹੈਗੇ ਆ ਜੀ, ਅਪਰੂਵਡ ਹੈ ਤੁਹਾਡੀ ਫਰਮ ਹੈ ਜਿਹੜੀ ਇਹ?
ਸਾਡੀ ਫਰਮ Punjab government through properly licensed ਹੈ, EMERALD ਇੰਸਟੀਚਿਊਟ ਐਂਡ ਇਮੀਗ੍ਰੇਸ਼ਨ ਦੇ ਨਾਮ ਤੋਂ, ਜਿਹਦੇ ਵਿੱਚ ਅਸੀਂ ਆਇਲਸ ਔਰ PTE ਲਈ ਅਲੱਗ ਲਾਇਸੈਂਸ ਹੈ, ਅਸੀਂ ਉਹਦੇ ਪੜ੍ਹਾ ਸਕਦੇ ਹਾਂ ਬੱਚਿਆਂ ਨੂੰ, ਔਰ ਇਮੀਗ੍ਰੇਸ਼ਨ ਲਈ, ਫॉर ਇਮੀਗ੍ਰੇਸ਼ਨ ਪਰਪਸਿਸ ਸਾਡੇ ਕੋਲ ਅਲੱਗ ਲਾਇਸੈਂਸ ਹੈ ਸਾਡੀ ਕੰਪਨੀ ਦਾ।
ਤੇ ਇਹਨਾਂ ਦੋਨਾਂ ਦੇਸ਼ਾਂ ਤੋਂ ਇਲਾਵਾ ਹੋਰ ਕਿਸੇ ਦੇਸ਼ ਦੀ ਵੀ ਤੁਸੀਂ ਦੇ ਰਹੇ ਹੋ ਸਰਵਿਸ ਜੀ?
ਨਹੀਂ, ਹਜੇ ਅਸੀਂ ਫਿਲਹਾਲ ਆਹ ਦੋ ਹੀ ਦੇਸ਼ਾਂ ਦਾ, ਕਿਉਂਕਿ ਨਵਾਂ ਇੱਥੇ ਸਾਨੇ ਕੰਮ ਸ਼ੁਰੂ ਕਰਨ ਦੇ ਕਰਕੇ ਦੋ ਦੇਸ਼ਾਂ ਦੇ ਵਿੱਚ ਅਸੀਂ ਦੇ ਰਹੇ ਹਾਂ।
ਕਿਹੜੀ ਤਰੀਕ ਤੋਂ?
ਇਨ ਫਿਊਚਰ ਅਸੀਂ ਹੋਰ ਕੰਟਰੀਜ਼ ਦੇ ਵਿੱਚ ਵੀ ਅਸੀਂ ਸੇਵਾ ਪ੍ਰਦਾਨ ਕਰਾਂਗੇ ਇਲਾਕੇ ਦੇ ਲੋਕਾਂ ਨੂੰ।
ਠੀਕ ਹੈ ਜੀ। ਤੇ ਕਿਹੜੀ ਤਰੀਕ ਤੋਂ ਇਹ ਤੁਸੀਂ ਇੰਸਟੀਚਿਊਟ ਓਪਨ ਕੀਤਾ ਜੀ?
ਇਹ ਇੰਸਟੀਚਿਊਟ ਪਹਿਲਾਂ ਬਣਦਾ ਜਾ ਰਿਹਾ ਸੀ, ਪਰੰਤੂ ਹੁਣ ਇਹਦੀ ਜਿਹੜੀ ਓਪਨਿੰਗ ਪ੍ਰੋਪਰਲੀ ਹੋਈ ਆ, ਉਹ 1st of June, 1 ਜੂਨ 2024 ਤੋਂ ਹੋਈ ਹੈ।
ਠੀਕ ਹੈ ਜੀ।
ਹਾਂਜੀ।
ਤੇ ਕੀ ਕਹਿਣਾ ਚਾਹੋਗੇ, ਤੁਸੀਂ ਲੋਕਲ ਹੋ ਇੱਥੇ ਦੇ, ਚਾਹੇ ਬੇਸ਼ੱਕ ਤੁਸੀਂ ਪੜ੍ਹੇ ਚੰਡੀਗੜ੍ਹੋਂ, ਪਰ ਤੁਸੀਂ ਆਪਣੀ ਵਿੱਦਿਆ ਚੰਡੀਗੜ੍ਹ ਤੋਂ ਹਾਸਲ ਕੀਤੀ ਹੈ।
ਮੈਂ ਆਪਣੇ ਇਲਾਕੇ ਦੇ ਲੋਕਾਂ ਨੂੰ ਇਹ ਦੱਸਣਾ ਚਾਹਾਂਗਾ ਕਿ ਹੁਣ ਤੁਸੀਂ ਜੇ ਵੀਜ਼ਾ ਫਾਈਲਿੰਗ ਲਈ, ਵੀਜ਼ਾ ਬਣਵਾਉਣ ਲਈ ਜੇਕਰ ਤੁਸੀਂ ਦੂਰ ਦੂਰ ਭੱਜਦੇ ਸੀ, ਤਾਂ ਤੁਹਾਨੂੰ ਹੁਣ ਉਹ ਭੱਜਣਾ ਨਹੀਂ ਪਏਗਾ, ਕਿਉਂਕਿ ਤੁਹਾਡੇ ਆਪਣੇ ਕਸਬਾ ਘੱਗੇ ਦੇ ਵਿੱਚ ਹੁਣ EMERALD ਇੰਸਟੀਚਿਊਟ ਐਂਡ ਇਮੀਗ੍ਰੇਸ਼ਨ ਨਾਮ ਤੋਂ ਕੰਪਨੀ ਸਾਡੀ ਹੈ। ਤੁਸੀਂ ਇੱਥੇ ਆਓ, ਆਪਣਾ ਕੇਸ ਡਿਸਕਸ ਕਰੋ ਔਰ ਆਪਣਾ ਵੀਜ਼ਾ ਸਾਡੇ ਤੋਂ ਪ੍ਰਾਪਤ ਕਰੋ। ਔਰ ਇਹ ਇਸ ਇਲਾਕੇ ਲਈ ਬਹੁਤ ਹੀ ਮਾਣ ਵਾਲੀ ਗੱਲ ਮੈਂ ਸਮਝਦਾ ਕਿ ਸਾਡਾ ਫਸਟ ਇਹ ਘੱਗੇ ਦੇ ਵਿੱਚ ਇੱਕੋ ਇੱਕ ਇੰਸਟੀਚਿਊਟ ਔਰ ਇਮੀਗ੍ਰੇਸ਼ਨ ਦੀ ਕੰਪਨੀ ਹੈ, ਹੋਰ ਕੋਈ ਨਹੀਂ। ਇਹ ਲੋਕਾਂ ਲਈ ਬਹੁਤ ਹੀ ਇੱਕ ਸੁੱਖ ਦਾ ਸਾਹ ਹੈ ਕਿ ਲੋਕਾਂ ਨੂੰ ਆਪਣੇ ਘਰ ਦੇ ਵਿੱਚ ਹੀ ਆਪਣਾ ਵੀਜ਼ਾ ਸਟੇਟਸ ਜੋ ਪਤਾ ਲੱਗ ਜਾਇਆ ਕਰਨਾ ਹੈ। ਅੱਜ ਕੱਲ੍ਹ ਫੋਨ ਦੇ ਉੱਤੇ ਨਹੀਂ ਗੱਲ ਹੋ ਪਾਉਂਦੀ ਜੇਕਰ, ਤਾਂ ਬੰਦਾ ਸਿੱਧਾ ਆਫਿਸ ਦੇ ਵਿੱਚ ਆ ਸਕਦਾ ਸਾਡੇ, ਜਿਹੜਾ ਕਿ ਘੱਗਾ ਮੇਨ ਰੋਡ ਤੇ ਆਪੋਜ਼ਿਟ ਪੁਲਿਸ ਸਟੇਸ਼ਨ ਦੇ ਹੈ, EMERALD ਇੰਸਟੀਚਿਊਟ ਐਂਡ ਇਮੀਗ੍ਰੇਸ਼ਨ ਦੇ ਨਾਮ।
ਤੇ ਇਹ ਵੀ ਬਹੁਤ ਵੱਡੀ ਗੱਲ ਹੈ ਕਿ ਤੁਸੀਂ ਇੱਥੋਂ ਲੋਕਲ ਹੋ ਜੀ, ਤੁਹਾਡੀ ਗਰੰਟੀ ਵੀ ਸਭ ਤੋਂ ਵੱਧ ਹੈ। ਜਿਸ ਤਰ੍ਹਾਂ ਏਜੰਟ ਧੋਖਾ ਕਰ ਜਾਂਦੇ ਨੇ, ਤਾਂ ਤੁਸੀਂ ਤਾਂ ਇੱਥੇ ਦੇ ਲੋਕਲ ਹੋ, ਤੁਹਾਡੇ ਤੱਕ ਤਾਂ ਪਹੁੰਚ ਬਹੁਤ ਲੋਕਾਂ ਦੀ ਬਹੁਤ ਹੈ ਜੀ।
ਬਿਲਕੁਲ ਜੀ, ਬਿਲਕੁਲ, ਬਿਲਕੁਲ। ਔਰ ਅਸੀਂ ਜੋ ਵੀਜ਼ਾਸ ਲਗਵਾਉਂਦੇ ਆ, ਉਹ ਬਿਲਕੁਲ ਹੀ ਜੈਨੂਅਨ ਪ੍ਰੋਸੈਸ ਦੇ ਵਿੱਚ ਅਸੀਂ ਵੀਜ਼ਾ ਲਗਾਉਂਦੇ ਆ। ਉਹਦੇ 'ਚ ਕੋਈ ਐਕਸਟਰਾ ਮਨੀ ਜਾਂ ਫਿਰ ਕੁਝ ਵੀ ਅਸੀਂ ਡਿਮਾਂਡ ਨਹੀਂ ਕਰਦੇ।
ਹਾਂਜੀ, ਠੀਕ।
ਔਰ ਜੋ ਸਟੇਟਸ ਹੈ ਵੀਜ਼ਾ ਦਾ, ਉਹ ਡੇਲੀ ਪਰ ਡੇਲੀ ਜਿਵੇਂ ਜਿਵੇਂ ਹੀ ਸਾਡੇ ਕੋਲ ਫਾਈਲਿੰਗ ਹੁੰਦੀ ਜਾਏਗੀ, ਉਵੇਂ ਉਵੇਂ ਅਸੀਂ ਪ੍ਰੋਪਰਲੀ ਵਿਦ ਟਰਾਂਸਪੇਰੈਂਸੀ ਅਸੀਂ ਦੇਵਾਂਗੇ ਆਪਣੇ ਇਲਾਕਾ ਨਿਵਾਸੀਆਂ ਨੂੰ।
ਠੀਕ ਹੈ, ਧੰਨਵਾਦ ਜੀ।
ਆ ਜੂਗੀ, ਜਿਹਦੇ 'ਚ ਗਵਰਨਮੈਂਟ ਆਫੀਸ਼ੀਅਲ ਦੇ ਵੀ ਸਾਈਨ ਹੁੰਦੇ ਆ ਅਮਰੀਕਾ ਦੇ। ਉਸ ਤੋਂ ਬਾਅਦ ਆਪਣਾ ਰਹਿ ਜਾਂਦਾ ਹੈ DS 160 form.
ਜਿਹਦੀ ਫੀਸ ਹੈ, ਐਮਬੈਸੀ ਫੀਸ ਹੋਊਗੀ ਜੀ, ਐਮਬੈਸੀ 'ਚ ਦੇਣਾ ਹੁੰਦਾ ਆਪਾਂ ਨੇ। ਰਿਪਰੈਜ਼ੈਂਟੇਸ਼ਨ ਫਾਰਮ ਹੈ ਇਹ, ਜਿਹਦੀ ਫੀਸ ਹੈਗੀ ਹੈ ਟੋਟਲ ਆਪਣਾ ਜਦੋਂ ਐਮਬੈਸੀ ਦੇ ਵਿੱਚ ਆਪਾਂ ਸਬਮਿਟ ਕਰ ਦਿੰਦੇ ਹਾਂ, ਐਮਬੈਸੀ ਫੀਸ ਭਰਨੀ ਹੁੰਦੀ।